ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਆ ਬਹੁਤ ਮੁਸ਼ਕਿਲ ਹੁੰਦੀ ਹੈ ਪਰ ਫਿਰ ਵੀ ਜੇ ਦੇਖਿਆ ਜਾਵੇ ਉਸ ਡਿਊਟੀ ਦੇ ਵਿੱਚ ਜੇ ਗੇਮ ਖੇਡੀ ਜਾਵੇ ਤੇ ਉਹਦੇ ਵਿੱਚ ਨਾਮ ਕਮਾਇਆ ਜਾਵੇ ਤਾਂ ਬਾ ਕਮਾਲ ਦੀ ਗੱਲ ਹੈ ਕਿੰਨੀ ਇੱਕ ਮਾਣ ਵਾਲੀ ਗੱਲ ਹੈ ਕਿ ਇੱਕ 골ਡ ਮੈਡਲ ਜਿੱਤ ਕੇ ਲੈ ਗਏ ਨਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਤੇ ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ ਹੈ ਕਿੰਨਾ ਕ ਮਾਣ ਦਾ ਮਹਿਸੂਸ ਆ ਬਿਲਕੁਲ ਜੀ ਮਾਣ ਤਾਂ ਦੇਖੋ ਵਰਲਡ ਦੇ ਵਿੱਚ ਖੇਡ ਕੇ ਆ ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਦਾ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆ ਨਾਮ ਰੋਸ਼ਨ ਕੀਤਾ ਆਪਣੇ ਪੰਜਾਬ ਦਾ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ ਸਰ ਜੀ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਤ ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜਿਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਜੀ ਇੰਨਾ ਲੰਮਾ ਸਮਾਂ ਡਿਊਟੀ ਦੇ ਵਿੱਚ ਤੇ ਟਾਈਮ ਮੈਨੇਜਮੈਂਟ ਕਿਵੇਂ ਕਰਦੇ ਹੋ ਗੇਮਾਂ ਦੇ ਵਿੱਚ ਕਰਨੀ ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਹਾਰਡ ਵਰਕ ਕਰਨਾ ਪੈਂਦਾ ਦਿਨ ਰਾਤ ਇੱਕ ਕਰਨੀ ਪੈਂਦੀ ਆ ਹਨਾ ਕਿੰਨਾ ਕਬ ਟਾਈਮ ਮੈਨੇਜ ਕਰਦੀ ਡਿਊਟੀ ਤਾਂ 24 ਘੰਟੇ ਦੀ ਹੁੰਦੀ ਤੁਹਾਡੀ ਕਿਸ ਤਰ੍ਹਾਂ ਮੈਨੇਜ ਕਰਦਾ ਕੋਈ ਟਾਈਮ ਨਹੀਂ ਹੈਗਾ ਜੀ ਸਾਡੇ 6 ਵਜੇ ਡਿਊਟੀ ਸਰੇ ਸ਼ੁਰੂ ਹੋ ਗਈ ਖਤਮ ਦਾ ਹੁੰਦਾ ਟਾਈਮ ਨਹੀਂ ਹੁੰਦਾ ਕੋਈ ਵੀ ਇਹ ਰਿਐਲਿਟੀ ਹੈ ਕਿ ਸਾਨੂੰ ਬਹੁਤ ਲੋਕ ਪੁੱਛਦੇ ਨੇ ਤੁਹਾਡਾ ਟਾਈਮਿੰਗ ਫਿਕਸ ਹੈਗਾ ਵਾ 8 ਤੋਂ ਵਾ 12 ਘੰਟੇ ਕਰਦੇ ਸਾਡਾ ਕੋਈ ਟਾਈਮ ਨਹੀਂ ਹੈ ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਮਨੇਸਲਿੰਗ ਦਾ ਤੁਸੀਂ ਦੇਖ ਹੀ ਲਿਆ ਇਹ ਸੀ ਡਿਮਾਰ ਬਣਾ ਕੇ ਮੇਰੇ ਤੇ ਬ੍ਰਦਰ ਨੇ ਉਹ ਮਕੈਨਿਕ ਹੈ ਬ੍ਰਦਰ ਮੇਰਾ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ ਸਾਇਲ ਚ ਜਾਨਣਾ ਚਾਹੁੰਗਾ ਆਰਮ ਰੈਸਿੰਗ ਦੀ ਗੱਲ ਕਰ ਲਈਏ ਬੜਾ ਜ਼ੋਰ ਲੱਗਦਾ ਕਿ ਸੱਚੀ ਗੱਲ ਹੈ ਕਿ ਕੱਲਾ ਹੱਥ ਦਾ ਜ਼ੋਰ ਹੁੰਦਾ ਕਿ ਪੂਰੀ ਬੋਡੀ ਦਾ ਜ਼ੋਰ ਲੱਗਦਾ ਪੂਰੀ ਨਹੀਂ ਹੈ ਕਿ ਅਸੀਂ ਬਾਹ ਦਾ ਜ਼ੋਰ ਲਗਾ ਰਹੇ ਹਾਂ ਹੱਥ ਨਾਲ ਹੱਥ ਫੜਿਆ ਹੋਵੇ ਦੂਸਰੇ ਦਾ ਤੇ ਸਾਡੀ ਇਕੱਲੇ ਬਾਹ ਦਾ ਹੀ ਜ਼ੋਰ ਲੱਗ ਰਿਹਾ ਹੈ ਇਹਦੇ ਚ ਸਾਡੇ ਲੱਤਾਂ ਦਾ ਪੈਰਾਂ ਦਾ ਬਾਹਾਂ ਦਾ ਇੱਥੇ ਤੱਕ ਕਿ ਆਪਣੇ ਅੱਖਾਂ ਦਾ ਜ਼ੋਰ ਲੱਗਦਾ ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਆ ਬਹੁਤ ਮੁਸ਼ਕਲ ਹੁੰਦੀ ਆ ਪਰ ਫਿਰ ਵੀ ਜੇ ਦੇਖਿਆ ਜਾਵੇ ਉਸ ਡਿਊਟੀ ਦੇ ਵਿੱਚ ਜੇ ਗੇਮ ਖੇਡੀ ਜਾਵੇ ਤੇ ਉਹਦੇ ਵਿੱਚ ਨਾਮ ਕਮਾਇਆ ਜਾਵੇ ਤਾਂ ਬਾ ਕਮਾਲ ਦੀ ਗੱਲ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਵਿਅਕਤੀ ਨਾਲ ਮਿਲਾਂ ਜਾ ਰਹੇ ਹਾਂ ਜਿਹੜੇ ਕਿ ਗੇਮ ਵੀ ਖੇਡਦੇ ਨੇ ਗੇਮ ਕਿਹੜੀ ਪੰਜਾ ਪੰਜੇ ਦੀ ਜਿਹੜੀ ਗੇਮ ਆ ਅਮਰੀਕਾ ਤੱਕ ਜਿਹੜੇ ਖੇਡ ਕੇ ਆਏ ਨੇ ਗੱਲ ਕਰ ਲੈਣੇ ਸਾਡੇ ਨਾਲ ਸਾਹਿਬ ਜੀ ਮੌਜੂਦ ਨੇ ਕਿਉਂਕਿ ਦੇਖਿਆ ਜਾਵੇ ਤਾਂ ਨਾਮ ਜਿਹੜਾ ਰੋਸ਼ਨ ਕੀਤਾ ਹੈ ਅਮਰੀਕਾ ਤੱਕ ਤੇ 골ਡ ਮੈਡਲ ਜਿੱਤ ਕੇ ਲੈ ਕੇ ਆਏ ਨੇ ਪਹਿਲਾਂ ਤੇ ਗੱਲਬਾਤ ਕਰ ਲੈਣੇ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਬਿਲਕੁਲ ਜੀ ਤੁਹਾਡਾ ਵੀ ਬਹੁਤ ਬਹੁਤ ਧੰ ਮੈਂ ਸਾਹਿਲ ਹੈੱਡ ਕਨਸਟੇਬਲ ਵਿਤਔਰ ਜਿਹੜਾ ਪੰਜਾਬ ਪੁਲਿਸ ਅਮਰਸਰ ਦੇ ਵਿੱਚ ਜਿਹੜਾ ਨੌਕਰੀ ਆਪਣੀ ਕਰ ਰਿਹਾ ਹਾਂ ਜੀ ਕਿੰਨੀ ਕ ਮਾਣ ਵਾਲੀ ਗੱਲ ਹੈ ਕਿ ਇੱਕ 골ਡ ਮੈਡਲ ਜਿੱਤ ਕੇ ਲੈ ਗਏ ਨਾ ਪੰਜਾਬ ਦੇ ਲਈ ਦੇਸ਼ ਲਈ ਉਹ ਵੀ ਪਰਦੇਸ ਦੀ ਧਰਤੀ ਤੇ ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ ਹੈ ਕਿੰਨਾ ਕ ਮਾਣ ਦਾ ਮਹਿਸੂਸਾ ਹੈ ਜੀ ਬਿਲਕੁਲ ਜੀ ਮਾਣ ਤਾਂ ਦੇਖੋ ਵਰਲਡ ਦੇ ਵਿੱਚ ਖੇਡ ਕੇ ਆਏ ਆ ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਤਾਂ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆ ਨਾਮ ਰੋਸ਼ਨ ਕੀਤਾ ਆਪਣੇ ਪੰਜਾਬ ਦਾ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ ਸਰ ਜੀ ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ ਆਪਣੇ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਣਾ ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ ਹੁਣ ਤੱਕ ਮੈਨੂੰ ਜਿਹੜੇ ਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ ਭਾਜੀ ਇੰਨਾ ਲੰਮਾ ਸਮਾਂ ਡਿਊਟੀ ਦੇ ਵਿੱਚ ਤੇ ਟਾਈਮ ਮੈਨੇਜਮੈਂਟ ਕਿਵੇਂ ਕਰਦੇ ਹੋ ਗੇਮਾਂ ਦੇ ਵਿੱਚ ਕਰਨੀ ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਹਾਰਡ ਵਰਕ ਕਰਨਾ ਪੈਂਦਾ ਦਿਨ ਰਾਤ ਇੱਕ ਕਰਨੀ ਪੈਂਦੀ ਆ ਹਨਾ ਕਿੰਦਾ ਕੰਮ ਟਾਈਮ ਮੈਨੇਜ ਕਰਦੇ ਡਿਊਟੀ ਤਾਂ 24 ਘੰਟੇ ਦੀ ਹੁੰਦੀ ਤੁਹਾਡੀ ਕਿਸ ਤਰ੍ਹਾਂ ਮੈਨੇਜ ਕਰਦਾ ਜੀ ਬਿਲਕੁਲ ਜੀ ਦੇਖੋ ਡਿਊਟੀ ਦੇ ਨਾਲ ਨਾਲ ਗੇਮ ਕਰਨਾ ਇੱਕ ਮਤਲਬ ਕੀ ਆਪਣੇ ਆਪ ਨੂੰ ਚੈਲੰਜ ਦੇਣ ਵਾਲਾ ਕੰਮ ਹੈ ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ ਤੁਹਾਡਾ ਕੋਈ ਫਿਕਸ ਟਾਈਮ ਨਹੀਂ ਹੈ ਆਫਿਸ ਦੀ ਜਿਹੜੀ ਡਿਊਟੀ ਹੁੰਦੀ ਹੈ ਨਾ ਬੈਂਕ ਨੇ 5 ਤੋਂ 9 ਤੋਂ 5 ਡਿਊਟੀ ਕੀਤੀ ਘਰ ਆ ਗਏ ਸਾਡਾ ਕੋਈ ਟਾਈਮ ਨਹੀਂਗਾ ਜੀ ਸਾਡੀ 6 ਵਜੇ ਡਿਊਟੀ ਸਰੇ ਸ਼ੁਰੂ ਹੋ ਗਈ ਖਤਮ ਦਾ ਹੁੰਦਾ ਟਾਈਮ ਨਹੀਂ ਹੁੰਦਾ ਕੋਈ ਵੀ ਇਹ ਰਿਐਲਿਟੀ ਹੈ ਕਿ ਸਾਨੂੰ ਬਹੁਤ ਲੋਕ ਪੁੱਛਦੇ ਨੇ ਤੁਹਾਡਾ ਟਾਈਮਿੰਗ ਫਿਕਸ ਹੈਗਾ ਵਾ 8 ਤੋਂ ਵੱਡ 12 ਘੰਟੇ ਕਰ ਰਿਹਾ ਮੈਂ ਸਾਡਾ ਕੋਈ ਟਾਈਮ ਨਹੀਂ ਆ ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ ਇੱਕ ਤੋਂ ਦੋ ਘੰਟੇ ਜਿਹੜਾ ਉਹ ਟਾਈਮ ਦਿੰਦਾ ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਮਨੇਸਿੰਗ ਦਾ ਤੁਸੀਂ ਦੇਖ ਹੀ ਲਿਆ DC ਡਿਮਾਰਡ ਬਣਾ ਕੇ ਮਿਲਦੇ ਬ੍ਰਦਰ ਨੇ ਉਹ ਮਕੈਨਿਕ ਹੈ ਬ੍ਰਦਰ ਮੇਰਾ ਤੋਂ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਨੇ ਤੇ ਉਹਦਾਂ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਤੇ ਆਪਣੇ ਗੇਮ ਨੂੰ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ ਸਾਇਲ ਜੀ ਜਾਨਾ ਚਾਹੁੰਗਾ ਆਰਮ ਦਸਿੰਗ ਦੀ ਗੱਲ ਕਰ ਲਈਏ ਬੜਾ ਜ਼ੋਰ ਲੱਗਦਾ ਕਿ ਸੱਚੀ ਗੱਲ ਹੈ ਕਿ ਕੱਲਾ ਹੱਥ ਦਾ ਜ਼ੋਰ ਹੁੰਦਾ ਕਿ ਪੂਰੀ ਬਾਡੀ ਦਾ ਜ਼ੋਰ ਲੱਗਦਾ ਰਹੀ ਆਰਮ ਨੇ ਸੰਗੇਰਾ ਕੋਈ ਜ਼ੋਰ ਕੇ ਕਹਿ ਰਹੀਏ ਸਾਹਮਣੇ ਵਾਲੇ ਦੀ ਵੀ ਤਾਕਤ ਨੂੰ ਜਿਹੜਾ ਕਿ ਇੱਕ ਮਾਤ ਮਾਰਨੀ ਹੁੰਦੀ ਜੀ ਬਿਲਕੁਲ ਜੀ ਇਸ ਸੀਜ਼ ਮੈਂ ਨਵੇਂ ਜਿਹੜੇ ਨੌਜਵਾਨ ਇਸ ਗੇਮ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ ਜਿਹੜੀ ਇਹ ਗੇਮ ਦਾ ਜ਼ੋਰ ਹੈ ਖੇਡ ਚਾਹੇ ਕੋਈ ਵੀ ਹੈ ਕੋਈ ਕਬੱਡੀ ਹੈ ਕੋਈ ਐਥਲੈਟਿਕ ਹੈ ਕੋਈ ਬਾਸਕਟਬਾਲ ਹੈ ਵਾਲੀਬਾਲ ਹੈ ਕੋਈ ਵੀ ਗੇਮ ਹੈ ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ ਜੇ ਸਾਰੇ ਪਾਰਟ ਕੰਮ ਕਰਨਗੇ ਬਾਡੀ ਦੇ ਤੇ ਅਸੀਂ ਜਿਹੜੇ ਆ ਉਹ ਕੇ ਪਤਾਗੇ ਸੋ ਸੇਮ ਗੇਮ ਉਹ ਵੀ ਐਵੀ ਗੇਮ ਇਦਾਂ ਹੀ ਆਮ ਨਸਲਿੰਗ ਜ਼ਰੂਰੀ ਨਹੀਂ ਹੈ ਕਿ ਅਸੀਂ ਬਾਹ ਦਾ ਜੋਰ ਲਗਾ ਰਹੇ ਹਾਂ ਹੱਥ ਨਾਲ ਹੱਥ ਫੜਿਆ ਹੋਵੇ ਦੂਸਰੇ ਦਾ ਤੇ ਸਾਡੀ ਇਕੱਲੇ ਬਾਹ ਨਾਲ ਜੋਰ ਲੱਗ ਰਿਹਾ ਹੈ ਇਹਦੇ ਚ ਸਾਡੇ ਲੱਤਾਂ ਦਾ ਪੈਰਾਂ ਦਾ ਬਾਹਾਂ ਦਾ ਅੱਥਰ ਤੱਕ ਕੀ ਆਪਣੇ ਅੱਖਾਂ ਦਾ ਜੋਰ ਲੱਗਦਾ ਜਦੋਂ ਮਤਲਬ ਕਿ ਫਾਈਟ ਫਸੀ ਜਾਂਦੀ ਹੈ ਪੰਜਾ ਫਸੀ ਜਾਂਦਾ ਹੈ ਜੋਰ ਲੱਗਦਾ ਦੋਨਾਂ ਦਾ ਬਰਾਬਰ ਹੁੰਦੇ ਨੇ ਪਲੇਅਰ ਜੋਰਾਂ ਦੇ ਵਿੱਚ ਉਦੋਂ ਸਾਡੇ ਅੱਖਾਂ ਦਾ ਵੀ ਜ਼ੋਰ ਰਹਿੰਦਾ ਹੈ ਤੇ ਅੱਖਾਂ 'ਚ ਕਈ ਵਾਰ ਬਲੱਡ ਵੀ ਆ ਜਾਂਦਾ ਹੈ ਇੱਥੋਂ ਤੱਕ ਮਤਲਬ ਕਿ ਜਿਹੜਾ ਇਹਦਾ ਜ਼ੋਰ ਹੈਗਾ ਹੈ ਅੱਖਾਂ 'ਚ ਬਲੱਡ ਕਿਸਰ ਮਤਲਬ ਕਿ ਪੂਰਾ ਸਿਰ ਤੱਕ ਜਦੋਂ ਆਪਾਂ ਹੱਥ ਪਕੜਿਆ ਵਾ ਸਾਡੀ ਹੁੱਕ ਵਿੱਚ ਪੋਜੀਸ਼ਨ 'ਚ ਸਾਡੀ ਹੁੱਕ ਪੰਜਾ ਫਸ ਗਿਆ ਉਹਦੇ ਵਿੱਚ ਫਿਰ ਅਸੀਂ ਇੱਕੋ ਸਾਚ ਅਸੀਂ ਜ਼ੋਰ ਲਗਾ ਰਹੇ ਹਾਂ ਤੁਸੀਂ ਟਰਾਈ ਕਰਨਾ ਕਦੀ ਕਿਸੇ ਦਾ ਹੱਥ ਪਕੜ ਕੇ ਜ਼ੋਰ ਲਾ ਕੇ ਦੇਖਣਾ ਇੱਕੋ ਸਾਹ ਦੇ ਵਿੱਚ ਤੁਹਾਡੇ ਅੱਖਾਂ 'ਚ ਜ਼ੋਰ ਆਏ ਅੱਛਾ ਤੇ ਸਾਜੀ ਜਦੋਂ ਅਸੀਂ ਕਰਦੇ ਹਾਂ ਜੋ ਸਾਹਮਣੇ ਵਾਲਾ ਕੰਪੀਟ ਕਰ ਰਿਹਾ ਹੁੰਦਾ ਸਾਡੇ ਨਾਲ ਕੀ ਆਪਾਂ ਮਾਈਂਡ ਦੇ ਵਿੱਚ ਕੀ ਚੱਲਦਾ ਹੁੰਦਾ ਕਿਉਂਕਿ ਇਨੀ ਦੇਰ ਤੋਂ ਤੁਸੀਂ ਨਿਭਾਉਂਦੇ ਹੋ ਆਪਣੀ ਸੇਵਾ ਵੀ ਨਹੀਂ ਬਾਈਆਂ ਉਦੋਂ ਕੀ ਮਾਈਂਡ ਦੇ ਵਿੱਚ ਆਉਂਦਾ ਕਿ ਜੋ ਚੀਜ਼ ਤੁਹਾਨੂੰ ਸਫਲਤਾ ਦੀ ਮੂਰਤ ਲੈ ਜਾਂਦੀ ਹੈ ਘਰ ਘਰਬਾਰ ਦੇ سپورਟ ਦੇ ਕਾਲ ਮਾਪਿਓ ਦਾ سپورਟ ਕਹਿੰਦੇ ਹੋ ਕਿਸ ਤਰ੍ਹਾਂ ਮੋਟੀਵੇਸ਼ਨ ਕਿਸ ਤਰ੍ਹਾਂ ਮਿਲਦੀ ਉਸ ਵਕਤ ਜੀ ਬਿਲਕੁਲ ਜੀ ਮੋਟੀਵੇਟ ਕਰਨ ਵਾਲੀ ਮੇਰੀ ਫੈਮਿਲੀ ਹੀ ਹੈ ਜਿਨ੍ਹਾਂ ਨੇ ਮੈਨੂੰ ਉੱਥੇ ਤੱਕ ਹੋਂਦ ਤੱਕ ਪਹੁੰਚਾਇਆ ਮੈਂ ਤਾਂ ਉਹਨਾਂ ਨੂੰ ਦੱਸਣਾ ਚਾਹਣਾ ਹੈ ਕਿ ਸਭ ਤੋਂ ਪਹਿਲਾਂ ਮੇਰੀ ਮਦਰ ਨੇ ਕਾਰ ਵਿੱਚ ਮੇਰੀ ਵਾਈਫ ਹੈ ਮੇਰਾ ਛੋਟਾ ਬੇਟਾ ਵੀ ਹੈ ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਦੋ ਸਭ ਤੋਂ ਵੱਡੇ ਮੈਨੂੰ ਪੂਰੀ ਸਪੋਰਟ ਕਰਦੇ ਨੇ ਇੱਥੋਂ ਤੱਕ ਕਿ ਕੋਈ ਟੂਰਨਾਮੈਂਟ ਹੁੰਦਾ ਹੈ ਜਿਵੇਂ ਮੈਂ ਆਲ ਇੰਡੀਆ ਪੁਲਸ ਗੇਮਸ ਖੇਡਣ ਜਾਣੀ ਹੈ ਉਹ ਮੇਰੇ ਨਾਲ ਜਾਂਦੇ ਨੇ ਖੇਡਣ ਲਈ ਅੱਛਾ ਮੈਨੂੰ ਹੌਸਲਾ ਦੇਣ ਲਈ ਉੱਥੇ ਰਹਿੰਦੇ ਵੀ ਨਹੀਂ ਮੇਰੇ ਨਾਲ 5-6 ਦਿਨ ਜਿੰਨੇ ਦਿਨ ਟੂਰਨਾਮੈਂਟ ਚੱਲਦਾ ਹੈ ਆਲ ਇੰਡੀਆ ਗੇਮਸ ਹੁੰਦੀ ਹੈ ਮੇਰੇ ਮਦਰ ਮੇਰੇ ਨਾਲ ਹੀ ਜਾਂਦੇ ਨੇ ਅੱਛਾ ਕਿ ਨਹੀਂ ਮੈਂ ਨਾਲ ਹੀ ਜਾਣਾ ਤੇਰੇ ਤੂੰ ਇਕੱਲੇ ਕਿੱਥੇ ਜਾਣਾ ਇੰਨੀ ਦੂਰ ਅੱਛਾ ਠੀਕ ਹੈ ਕਿ ਨਹੀਂ ਨਾਲ ਕੋਈ ਸਪੋਰਟ ਵਾਲਾ ਵੀ ਚਾਹੀਦਾ ਹੈ। ਸੋ ਇਸ ਕਰਕੇ ਜਿਹੜੇ ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਨੇ ਗੇਮ ਨੂੰ ਲੈ ਕੇ ਕਿ ਤੂੰ ਘਰ ਦਾ ਨਾਮ ਰੋਸ਼ਨ ਕਰ ਰਿਹਾ ਹੈ ਸਾਡੇ ਗਲੀ ਮੱਲੇ ਦਾ ਨਾਮ ਰੋਸ਼ਨ ਹੋਇਆ ਹੈ ਕਿ ਚਲੋ ਚਾਰ ਬੰਦੇ ਹੁਣ ਮੈਨੂੰ ਵੇਖ ਕੇ ਆਪੇ ਰੁਕਦੇ ਵੀ ਨਹੀਂ ਕਿ ਭਾਜੀ ਤੁਸੀਂ ਉਹੀ ਉਹ ਤੁਹਾਡੀ ਇੰਟਰਵਿਊ ਦੇਖੀ ਸੀ ਮੈਂ ਤਾਂ ਤੁਸੀਂ ਖੇਡ ਕੇ ਆਏ ਵਰਲਡ ਚੈਂਪੀਅਨਸ਼ਿਪ ਤੇ ਫੋਟੋ ਵੀ ਲੈਂਦੇ ਨੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਇੱਕ ਚੀਜ਼ ਦੀ ਕਿ ਮੈਂ ਇੱਕ ਇਸ ਟਾਈਮ ਇੰਡੀਆ ਪਲੇਅਰ ਹੈਗਾ ਵਾ ਜੀ ਸਰ ਜੀ ਇੱਕ ਗੱਲ ਹੈ ਕਿ ਜਦੋਂ ਅਪਜਿਤ ਕਿ ਆਨੇ ਆ ਮਾਨ ਸਨਮ ਮਿਲਦਾ ਡਿਪਾਰਟਮੈਂਟ ਨੇ ਮਾਨਸਮਾਨਜ਼ਰ ਕੀਤਾ ਹੋਵੇਗਾ ਹਨਾ ਕਿ ਕਿੰਨਾ ਕਿ ਉਦੋਂ ਫਕਰ ਮਹਿਸੂਸ ਹੁੰਦਾ ਕਿ ਜਦੋਂ ਆਪਣਾ ਡਿਪਾਰਟਮੈਂਟ ਜਦੋਂ ਸਾਥ ਦਵੇ ਤੇ ਹਲੇ ਕਿਤੇ ਨਾ ਕਿਤੇ ਕੁਝ ਹੋਰ ਵੀ ਕਮੀ ਵਿਸ਼ੇ ਲੱਗਦੀ ਕਿ ਕਿਹੇ ਵੱਲੋਂ ਕਿ ਹੋਰ ਮਾਨਸਮਾਨ ਹੋਵੇ ਤੇ ਅਸੀਂ ਹੋਰ ਨਾਮ ਰੋਸ਼ਨ ਕਰੀ ਜੀ ਬਿਲਕੁਲ ਜੀ ਦੇਖੋ ਡਿਪਾਰਟਮੈਂਟ ਨੇ ਆਪਣਾ ਮਾਨਸਮਾਨ ਕਰਨਾ ਸੀ ਉਹਨਾਂ ਨੇ ਕੀਤਾ ਹੈ ਬਹੁਤ ਵਧੀਆ ਕੀਤਾ ਹੈ ਆਪਣੇ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਐਪੀਐਸ ਉਹਨਾਂ ਨੇ ਮੇਰਾ ਬਹੁਤ ਵਧੀਆ ਮਾਨਸਮਾਨ ਕੀਤਾ ਮੈਨੂੰ ਬੁਲਾ ਕੇ ਉਹਦਾ ਅਪਰੀਸ਼ੀਏਟ ਕੀਤਾ ਮੈਨੂੰ ਹੌਸਲਾ ਦਿੱਤਾ ਹੈ ਤੋ ਅੱਗੇ ਵੀ ਹੋਰ ਬੈਡਲ ਲੈ ਕੇ ਆ ਪੰਜਾਬ ਕੋਲਦਾ ਨਾਮ ਰੋਸ਼ਨ ਕਰ ਬਟ ਮੈਂ ਇਸ ਗੱਲ ਦਾ ਚਲੋ ਨਮੋਸ਼ੀ ਵੀ ਹੈ ਮੈਨੂੰ ਕਿ ਤੈਨੂੰ ਸਰਕਾਰ ਵੱਲੋਂ ਕੀ ਅਪਰੀਸ਼ੀਏਟ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦਾ ਹੈ ਇਸ ਟਾਈਮ ਖੇਡਾਂ ਦੇ ਨਾਲ ਬਹੁਤ ਅੱਗੇ ਲੈ ਕੇ ਜਾ ਰਹੀ ਖੇਡਾਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਹੈ ਕਿ ਇਸ ਗੇਮ ਵਾਲੇ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਜਦੋਂ ਅਸੀਂ ਕੋਈ ਲੋਕਲ ਟੂਰਨਾਮੈਂਟ ਇੱਥੇ ਕਰਵਾਨੇ ਆਣਾ ਤਕਰੀਬਨ 2 ਤੇ 250 ਤੋਂ 300 ਯੰਗ ਮੁੰਡੇ ਜਿਹੜੇ ਆ ਉਸ ਟੂਰਨਾਮੈਂਟ ਲਈ ਇਕੱਠੇ ਹੁੰਦੇ ਨੇ ਖੇਡਣ ਲਈ ਅੱਛਾ ਉਹਨਾਂ ਦੀ ਏਸ਼ ਕਿੰਨੀ ਹੈ 16 ਸਾਲ ਤੋਂ ਲੈ ਕੇ 22 ਸਾਲ ਤੱਕ ਯੰਗ ਮੁੰਡੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਸ਼ਨ ਕਰਦੇ ਨੇ ਜਦੋਂ ਲੋਕਲ ਹਜੇ ਲੋਕਲ ਟੂਰਨਾਮੈਂਟ ਤੇ ਹੈ ਤੇ ਮੈਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਸ ਗੇਮ ਵੱਲ ਵੀ ਜਿਹੜਾ ਉਹ ਧਿਆਨ ਦਿੱਤਾ ਜਾਵੇ ਇਸ ਗੇਮ ਦੇ ਜਿਹੜੇ ਆ ਕੰਪੀਟੀਸ਼ਨ ਕਰਵਾਈ ਜਾਣ ਮਤ ਤੋਂ ਵੱਧ ਕਿ ਲੋਕਾਂ ਨੂੰ ਵੀ ਇਸ ਗੇਮ ਦਾ ਪਤਾ ਚੱਲੇ ਜਿਸ ਤਰ੍ਹਾਂ ਕਿਸਾਨ ਜੀ ਨਾਲ ਗੱਲਬਾਤ ਕੀਤੀ ਹੈ ਮਾਨ ਜਿਹੜਾ ਵਧਾਇਆ ਦੇਸ਼ ਦੇ ਲਈ ਦੇਖਿਆ ਜਾਵੇ ਤਾਂ ਬਹੁਤ ਮੁਸ਼ਕਲ ਹੁੰਦਾ ਹੈ ਇਹ ਕੋਈ ਇੱਕ ਦਿਨ ਦੀ ਮਿਹਨਤ ਨਹੀਂ ਹੈ ਇਹ ਬੜੇ ਸਾਲਾਂ ਦੀ ਮਿਹਨਤ ਹੈ ਜਿਹੜੀ ਇੱਥੋਂ ਤੱਕ ਲੈ ਕੇ ਆਈ ਹੈ ਪਰ ਦੇਖਿਆ ਜਾਵੇ ਤਾਂ ਡਿਪਾਰਟਮੈਂਟ ਪੰਜਾਬ ਪੁਲਿਸ ਦਾ ਮਾਨ ਸਨਮਾਨ ਉਹਨਾਂ ਵੱਲੋਂ ਵੀ ਕੀਤਾ ਗਿਆ ਸਪੋਰਟ ਕੀਤਾ ਗਿਆ ਪਰ ਦੇਖਿਆ ਜਾਵੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹੈ ਕਿ ਉਹੋ ਜਿਹੇ ਵਰਗੇ ਪਲੇਅਰਾਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ ਕਿ ਇਹ ਅੱਗੇ ਵੱਧ ਕੇ ਜਿਹੜਾ ਕਿ ਦੇਸ਼ ਦੇ ਵਿੱਚ ਨਾਮ ਰੋਸ਼ਨ ਕਰਨ ਕਿਉਂਕਿ ਕਿਤਨਾ ਕਿਤੇ ਕਮੀ ਪੇਸ਼ ਹੀ ਰਹਿ ਜਾਂਦੀ ਹੈ ਸਰਕਾਰ ਇਹਨਾਂ ਕਿ ਉਹ ਦੂਰ ਕਰਨ ਜਿਹੜਾ ਇਹਨਾਂ ਦਾ ਮਨ ਦਾ ਬੰਦਾ ਜਿਹੜਾ ਮਾਨ ਸਨਮਾਨ ਆ ਉਹ ਜ਼ਰੂਰ ਦੇਵੇ ਆਸ ਕਰਦੇ ਆ ਪੰਜਾਬ ਸਰਕਾਰ ਇਹਨਰੀ ਆਵਾਜ਼ ਜ਼ਰੂਰ ਸੁਨੇਗੀ ਤੇ ਇਹਨਾਂ ਜਿਹੜਾ ਬੰਦਾ ਮਾਨ ਸਨਮਾਨ ਇਹਨਾਂ ਨੂੰ ਜ਼ਰੂਰ ਦੇਵੇਗੀ